ਇਸ ਟਾਈਮ ਤੇ ਹੈਗੇ ਆ ਕਰੇਰੀ ਪਿੰਡ। ਇੱਥੋਂ ਆਪਾਂ ਸ਼ੁਰੂ ਕਰਨਾ ਕਰੇਰੀ ਲੇਕ ਟਰੈਕ। ਬਹੁਤ ਹੀ ਸੋਹਣੀ ਲੋਕੇਸ਼ਨ, ਕਿਆ ਬਾਤਾਂ, ਬਹੁਤ ਹੀ ਸ਼ਾਨਦਾਰ। ਦੇਖ ਸਕਦੇ ਹੋ ਉੱਤੇ ਬਹੁਤ ਸੋਹਣੇ ਗ੍ਰੀਨਰੀ ਭਰੇ ਪਹਾੜ ਤੇ ਉਹ ਪਰਲੀ ਸਾਈਡ ਤੇ ਹੈਗੀ ਇੱਕ ਬਰਫੀਲੀ ਚੋਟੀ, ਧੌਲਾਧਾਰ ਰੇਂਜ ਆ ਇਹ। ਤੇ ਇਧਰੋਂ ਹੈਗਾ ਸਾਡਾ ਕਰੇਰੀ ਪਿੰਡ, ਦੇਖ ਸਕਦੇ ਹੋ ਕਿਆ ਬਾਤਾਂ ਨੇ। ਹਾਂਜੀ ਦੋਸਤੋ, ਰਾਤ ਰੁਕੇ ਸੀ ਆਪਾਂ ਗਾਈਡ ਮਦਨ ਲਾਲ ਜੀ ਦੇ ਘਰ ਕਰੇਰੀ ਪਿੰਡ ਦੇ ਵਿੱਚ। ਸਵੇਰ ਹੋ ਰਹੀ ਹੈ, ਸੂਰਜ ਚੜ੍ਹਨ ਜਾ ਰਿਹਾ ਹੈ ਤੇ ਰਾਤ ਆਪਾਂ ਇੱਥੇ ਪਹੁੰਚ ਗਏ ਸੀ ਤਕਰੀਬਨ 8:30। ਮਦਨ ਲਾਲ ਜੀ ਦਾ ਘਰ ਹੈਗਾ ਮੇਨ ਰੋਡ ਤੋਂ, ਜਿਹੜਾ ਨੌਲੀ ਪੁਲ ਹੈ, ਕਰੇਰੀ ਲੇਕ ਟਰੈਕ ਸਟਾਰਟ ਹੁੰਦਾ ਜਿਹੜਾ, ਉਸ ਰੋਡ ਤੋਂ ਤਕਰੀਬਨ ਅੱਧਾ ਕਿਲੋਮੀਟਰ ਅੰਦਰ ਜੰਗਲ ਦੇ ਵਿੱਚ। ਬਹੁਤ ਹੀ ਸੋਹਣੀ ਲੋਕੇਸ਼ਨ ਹੈ, ਕਿਆ ਬਾਤਾਂ ਨੇ। ਮਦਨ ਲਾਲ ਜੀ ਦਾ ਜਿਹੜਾ ਹੈ ਸੁਭਾਅ ਵੀ ਚੰਗਾ ਹੈ ਤੇ ਤੁਹਾਨੂੰ ਵੀ ਉਹਨਾਂ ਦਾ ਨੰਬਰ ਆਪਾਂ ਇਸ ਵੀਡੀਓ ਦੇ ਵਿੱਚ ਦੇ ਦਾਂਗੇ, ਤਾਂ ਕਿ ਤੁਸੀਂ ਵੀ ਜੇਕਰ ਕਰੇਰੀ ਲੇਕ ਟਰੈਕ ਤੇ ਆਉਣਾ ਚਾਹੋ ਤਾਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸਿੰਪਲ ਸਾਦਾ ਖਾਣਾ ਤੇ ਰਹਿਣਾ ਸਹਿਣਾ, ਬਹੁਤ ਵਧੀਆ ਰੂਮ ਬਣਿਆ ਹੋਇਆ ਹੈ। ਨਾਲ ਹੀ ਫੈਮਿਲੀ ਦੇ ਮਦਨ ਲਾਲ ਜੀ ਆਪਣੇ ਰਹਿੰਦੇ ਨੇ ਇੱਥੇ। ਬਾਕੀ ਆਪਣੇ ਆਰਡਰ ਤੇ ਤੁਸੀਂ ਵੈਜ ਨਾਨ ਵੈਜ ਜੋ ਮਰਜ਼ੀ ਬਣਵਾ ਸਕਦੇ ਹੋ। ਕਿਆ ਬਾਤਾਂ ਨੇ, ਲੋਕੇਸ਼ਨ ਤੁਸੀਂ ਵੇਖ ਹੀ ਰਹੇ ਹੋ, ਬਹੁਤ ਹੀ ਸੋਹਣੀ ਲੋਕੇਸ਼ਨ ਹੈ, ਦੂਰ ਦੂਰ ਤੱਕ ਕਿਆ ਬਾਤਾਂ। ਬਾਕੀ ਪਿੰਡ ਵੀ ਤੁਹਾਨੂੰ ਵਿਖਾਉਣੇ ਆ ਥੱਲੇ ਜਾ ਕੇ। ਕੋਈ ਟਰੈਕ ਆਪਾਂ ਸਟਾਰਟ ਕਰਨਾ 12 ਵਜੇ, ਉਦੋਂ ਪਹਿਲਾਂ ਆਪਾਂ ਇਹ ਸਾਰਾ ਪਿੰਡ ਘੁੰਮ ਲੈਣਾ। ਲਓ ਵੀ ਦੋਸਤੋ, ਆਹ ਤੁਸੀਂ ਵੇਖ ਰਹੇ ਹੋ ਉਹ ਘਰ ਜਿੱਥੇ ਆਪਾਂ ਰੁਕੇ ਸੀ। ਆਹ ਸਾਹਮਣੇ ਇਹਨਾਂ ਦਾ ਘਰ ਹੈ, ਉਹ ਸਾਹਮਣੇ ਆਪਣਾ ਰੂਮ ਸੀਗਾ, ਅੰਦਰੋਂ ਵੀ ਤੁਹਾਨੂੰ ਵਿਖਾ ਦਿਆਂ, ਕੋਈ ਗੱਲ ਨਹੀਂ। ਆਹ ਲੋਕੇਸ਼ਨ ਹੈ, ਬਹੁਤ ਹੀ ਪਿਆਰੀ ਅਲਟੀਮੇਟ ਲੋਕੇਸ਼ਨ ਹੈ, ਘੈਂਟ ਗੱਲਬਾਤ ਆ। ਉਹ ਸਾਹਮਣੇ ਬੱਕਰੀਆਂ, ਇਧਰੋਂ ਆਪਾਂ ਆਏ ਸੀ ਥੱਲਿਓਂ, ਪੈਦਲ ਆਉਣਾ ਪੈਂਦਾ ਇੱਥੇ, ਬਾਈਕ ਜਾਂ ਤੁਹਾਡੀ ਕਾਰ ਨਹੀਂ ਆਉਂਦੀ। ਉਹ ਸਾਹਮਣੇ ਦੇਖ ਰਹੇ ਹੋ ਤੁਸੀਂ ਇੱਕ ਬਰਫ਼ ਨਾਲ ਭਰੀ ਹੋਈ ਚੋਟੀ, ਧੌਲਾਧਾਰ ਰੇਂਜ। ਲਓ ਵੀ ਸਾਥੀਓ, ਆਪਾਂ ਚੱਲ ਪਏ ਹਾਂ ਥੱਲੇ ਇੱਕ ਰਿਵਰ ਆ, ਉਹ ਵੇਖਣ ਲਈ ਮਦਨ ਲਾਲ ਦੇ ਘਰੋਂ, ਤੇ ਨਾਲ ਨੇ ਮੇਰੇ ਗੁਰਮੇਲ ਬੇਗਾ ਜੀ।